ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ। ਉਮੀਦ ਕਰਦਾ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋਵੋਗੇ ਤੇ ਪ੍ਰਮਾਤਮਾ ਨੇ ਤੁਹਾਡੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੇੜੇ ਕਾਇਮ ਰੱਖੇ ਹੋਏ ਹੋਣਗੇ। ਮੇਰਾ ਨਾਮ ਹੈ ਸੁਖਵਿੰਦਰ ਸਿੰਘ ਜਟਾਣਾ। ਮੈਂ ਕੱਲ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ YouTube ਦੇ ਉੱਪਰ ਆਪਣਾ ਨਵਾਂ ਚੈਨਲ ਬਣਾਇਆ। ਇਸ ਤੋਂ ਪਹਿਲਾਂ ਮੇਰਾ ਇਹ ਕਿੱਤੇ ਨਾਲ ਕੋਈ ਸੰਬੰਧ ਨਹੀਂ ਤੇ ਨਾ ਹੀ ਮੈਂ ਕਦੇ ਕੋਈ ਬਲੌਗ, ਕੋਈ ਵੀਡੀਓ ਕਦੇ ਅਪਡੇਟ ਕਰੀ ਹੈ। ਅਸਲ ਦੇ ਵਿੱਚ ਮੈਂ ਆਪਣੀ ਜ਼ਿੰਦਗੀ ਦੇ ਹੁਣ ਤੱਕ ਦੇ ਸਫ਼ਰ ਦੇ ਵਿੱਚ ਬਹੁਤ ਸਫ਼ਰ ਸੜਕਾਂ ਦੇ ਉੱਪਰ ਕਰੇ ਹੈ, ਮੈਂ ਬਹੁਤ ਕੁਝ ਘੁੰਮਿਆ, ਪਰ ਮੈਂ ਕਦੇ ਉਹ ਵੀਡੀਓ ਬਣਾ ਕੇ ਕਦੇ ਅਪਡੇਟ ਨਹੀਂ ਕਰੀ, ਕਦੇ ਵੀਡੀਓ ਬਣਾ ਕੇ ਕਿਤੇ ਪੋਸਟ ਨਹੀਂ ਕਰੀ। ਪਤਾ ਨਹੀਂ ਕਿਉਂ ਮੈਂ ਉਹ ਇਕੱਠੀਆਂ ਕਰਕੇ ਰੱਖਦਾ ਗਿਆ। ਸ਼ਾਇਦ ਪ੍ਰਮਾਤਮਾ ਨੇ ਉਹ ਚੀਜ਼ ਲਈ ਮੇਰੇ ਲਈ ਕੁਝ ਅਲੱਗ ਤੋਂ ਸੋਚ ਕੇ ਰੱਖਿਆ ਹੋਇਆ ਸੀ। ਕੱਲ ਮੇਰੇ ਦਿਲ ਦੇ ਵਿੱਚ ਇੱਕ ਖਿਆਲ ਆਇਆ ਕਿ ਕਿਉਂ ਨਾ ਯਾਰ ਮੈਂ ਆਪਣੇ ਇੰਨੇ ਕਰੇ ਸਫ਼ਰਾਂ ਦਾ ਆਪਣਾ ਜਿੱਦਾਂ ਦਾ ਐਕਸਪੀਰੀਅੰਸ ਰਿਹਾ, ਜਿੱਦਾਂ ਦੇ ਮੇਰੇ ਨਾਲ ਸੁੱਖ ਦੁੱਖ ਰਸਤਿਆਂ ਦੇ ਵਿੱਚ ਘਟੇ ਨੇ, ਮੈਂ ਉਹ ਸਾਂਝੇ ਕਰਾਂ। ਕਿਉਂਕਿ ਮੈਂ ਅਕਸਰ ਦੇਖਦਾ ਲੋਕ ਆਪਣੇ ਪਰਿਵਾਰਾਂ ਨਾਲ, ਦੋਸਤਾਂ ਨਾਲ, ਯਾਰਾਂ ਮਿੱਤਰਾਂ ਨਾਲ, ਫੈਮਿਲੀ ਨਾਲ ਘੁੰਮਣ ਜਾਂਦੇ ਆ, ਪਹਾੜਾਂ 'ਚ ਜਾਂਦੇ ਆ, ਕੋਈ ਰਾਜਸਥਾਨ ਜਾਂਦਾ ਹੈ, ਕੋਈ ਗੁਜਰਾਤ ਜਾਂਦਾ ਹੈ, ਕੋਈ ਬੰਬੇ ਜਾਂਦਾ ਹੈ, ਕੋਈ ਦਿੱਲੀ ਜਾਂਦਾ ਹੈ ਤੇ ਕੋਈ ਮਨਾਲੀ, ਕੁੱਲੂ ਚਲਿਆ ਜਾਂਦਾ ਹੈ। ਪਰ ਉਹ ਬਹੁਤ ਚੀਜ਼ਾਂ ਅਣਗਹਿਲੀਆਂ ਰਹਿ ਜਾਂਦੀਆਂ ਨੇ, ਬਹੁਤ ਚੀਜ਼ਾਂ 'ਚ ਉਹ ਕਹਿ ਜਾਂਦਾ, ਇੱਕ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਮਾਰ ਖਾ ਜਾਂਦੇ ਆ, ਜਿਨ੍ਹਾਂ ਕਰਕੇ ਉਹਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿੱਥੇ ਰਾਤ ਨੂੰ ਤੁਰਨਾ ਹੈ, ਕਿੱਥੇ ਦਿਨੇ ਤੁਰਨਾ ਹੈ, ਕਿੱਥੇ ਰੁਕਣਾ ਚਾਹੀਦਾ ਹੈ, ਕਿੱਥੇ ਨਹੀਂ ਰੁਕਣਾ ਚਾਹੀਦਾ, ਕਿੱਥੋਂ ਕਿੱਥੋਂ ਕਿਵੇਂ ਸਲਾਹ ਲੈਣੀ ਚਾਹੀਦੀ ਹੈ, ਉਹ ਕਈ ਚੀਜ਼ਾਂ ਦੇ ਵਿੱਚ, ਕਿਉਂਕਿ ਉਹ ਪਰਿਵਾਰਾਂ ਵਾਲੇ ਹੁੰਦੇ ਆ ਤਾਂ ਉਹ ਜ਼ਿਆਦਾ ਇਹ ਚੀਜ਼ਾਂ ਦੇ ਵਿੱਚ ਰੋਜ਼ ਨਹੀਂ ਘੁੰਮਦੇ ਫਿਰਦੇ, ਤਾਂ ਉਹਨਾਂ ਨੂੰ ਇਹ ਚੀਜ਼ਾਂ ਦੇ ਵਿੱਚ ਕਈ ਵਾਰ ਦਿੱਕਤਾਂ ਆਉਂਦੀਆਂ ਨੇ। ਸੋ ਮੇਰਾ ਇਹ YouTube ਚੈਨਲ ਸ਼ੁਰੂ ਕਰਨ ਦਾ ਇੱਕੋ ਇੱਕ ਮਕਸਦ ਹੈ ਕਿ ਮੈਂ ਇਹਦੇ ਉੱਪਰ ਆਪਣੀ ਜ਼ਿੰਦਗੀ ਦੇ ਸਫ਼ਰ, ਆਪਣੀ ਜ਼ਿੰਦਗੀ ਵਿੱਚ ਹੋਈਆਂ ਸੁੱਖ ਦੁੱਖ ਦੀਆਂ ਸਾਰੀਆਂ ਗੱਲਾਂ ਉਹ ਸਫ਼ਰਾਂ ਦੇ ਦੌਰਾਨ ਤੇ ਰੋਜ਼ ਦੀ ਜ਼ਿੰਦਗੀ ਦੇ ਵਿੱਚ ਚੱਲ ਰਹੇ ਆਪਣੇ ਰੁਝੇਵੇਂ ਤੇ ਆਪਣੇ ਅੱਜ ਦੀ ਯੂਥ ਦੇ ਨਾਲ ਰਿਲੇਟਡ ਕੁਝ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗਾ। ਮੈਨੂੰ ਇਹ ਚੀਜ਼ਾਂ ਦੀ ਕੋਈ ਜ਼ਿਆਦਾ ਨੌਲੇਜ ਨਹੀਂ ਆ, ਮੈਂ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਕਹਿ ਸਕਦਾ, ਪਰ ਮੈਨੂੰ ਲੱਗਿਆ ਕਿ ਯਾਰ ਸਾਰੇ ਲੋਕ ਆਪਣੇ ਆਪਣੇ ਵਿਊ ਪੁਆਇੰਟ ਨੇ ਜਿਹੜੇ ਉਹ ਰੱਖਦੇ ਆ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਤੇ ਲੋਕ ਉਹਨਾਂ ਤੇ ਪ੍ਰਤੀਕਿਰਿਆ ਕਰਦੇ ਆ ਤੇ ਉਹ ਤੋਂ ਸ਼ਾਇਦ ਬਹੁਤ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ। ਕੋਈ ਧਰਮ ਦੇ ਨਾਂ ਤੇ ਕਰਦਾ, ਕੋਈ ਪੋਲੀਟੀਕਲੀ ਕਰਦਾ, ਕੋਈ ਟੂਰਿਸਟ ਕਰਦਾ, ਕੋਈ ਬਲੌਗਰ ਕਿੱਦਾਂ ਨੇ। ਬੜੇ ਬਲੌਗਰ ਅੱਜ ਕੱਲ੍ਹ ਹੈਗੇ ਆ ਇੱਥੇ ਜੋ ਆਪਣੇ ਆਪਣੀਆਂ ਚੀਜ਼ਾਂ, ਫੇਵਰਟ ਚੀਜ਼ਾਂ ਤੇ ਜਾਂਦੇ ਆ, ਜਗ੍ਹਾਵਾਂ ਤੇ ਜਾਂਦੇ ਆ, ਉੱਥੋਂ ਦਾ ਖਾਣ ਪੀਣ, ਉੱਥੋਂ ਦਾ ਕਲਚਰ ਦਿਖਾਉਂਦੇ ਆ।
ਪਰ ਮੇਰੀ ਕੋਸ਼ਿਸ਼ ਰਹੂਗੀ ਕਿ ਮੈਂ ਤੁਹਾਨੂੰ ਜ਼ਿਆਦਾ ਵੀਡੀਓ ਨਹੀਂ ਅਪਡੇਟ ਕਰਾਂਗਾ, ਵੀਡੀਓ ਦੇ ਕੁਝ ਕਲਿੱਪ ਹਲਕੇ ਫੁਲਕੇ, ਪਰ ਮੈਂ ਨਾਲ ਨਾਲ ਬੋਲ ਕੇ ਉਹ ਚੀਜ਼ਾਂ, ਆਪਣੀ ਜ਼ਿੰਦਗੀ ਦੇ ਕਿੱਸੇ ਤੇ ਇਦੋਂ ਪਹਿਲਾਂ ਮੈਂ ਜਿੰਨੇ ਜ਼ਿੰਦਗੀ 'ਚ ਸਫ਼ਰ ਕਰੇ ਆ, ਉਹ ਸਾਰੇ ਦੱਸਾਂਗਾ। ਮੈਨੂੰ ਉਮੀਦ ਹੈ ਕਿ ਤੁਸੀਂ ਲੋਕ ਮੈਨੂੰ ਪਿਆਰ ਬਖਸ਼ੋਗੇ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਜ਼ਿਆਦਾ ਤੋਂ ਜ਼ਿਆਦਾ ਮੇਰਾ ਸਾਥ ਦਿਓਗੇ, ਕਿਉਂਕਿ ਜੇਕਰ ਤੁਹਾਡਾ ਸਾਥ ਰਹੇਗਾ ਤਾਂ ਹੀ ਮੈਂ ਇਹ ਚੀਜ਼ ਦੇ ਵਿੱਚ ਅੱਗੇ ਵਧਾਂਗਾ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੈ ਕਿ ਹੌਸਲੇ ਬਿਨਾਂ ਤਾਂ, ਤਾੜੀ ਬਿਨਾਂ ਤਾਂ ਕੋਈ ਆਰਟਿਸਟ ਸਟੇਜ ਤੇ ਪਰਫਾਰਮ ਨਹੀਂ ਕਰ ਪਾਉਂਦਾ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰਾ ਸਾਥ ਜ਼ਰੂਰ ਦਿਓਗੇ। ਅੱਜ ਦਾ ਇਹ ਪਹਿਲਾ ਵੀਡੀਓ ਕਲਿੱਪ ਬਣਾਉਣ ਦਾ ਮੇਰਾ ਮਕਸਦ ਇੱਕ ਆਪਣੇ ਆਪ ਬਾਰੇ ਦੱਸਣਾ ਤੇ ਇੱਕ ਤੁਹਾਨੂੰ ਇਹ ਦੱਸਣਾ ਕਿ ਮੈਂ ਇਹ ਚੈਨਲ ਬਣਾਇਆ ਕਿਸ ਲਈ ਹੈ। ਮੈਂ ਕੋਈ ਪੋਲੀਟੀਕਲ ਮੁੱਦੇ ਇੱਥੇ ਨਹੀਂ ਡਿਸਕਸ ਕਰਨੇ, ਮੈਂ ਕੋਈ ਧਾਰਮਿਕ ਮੁੱਦੇ ਇੱਥੇ ਨਹੀਂ ਡਿਸਕਸ ਕਰਨੇ, ਕਿਉਂਕਿ ਹਰ ਕੋਈ ਬੰਦਾ ਆਪਣੇ ਆਪ ਦੇ ਵਿੱਚ ਬਹੁਤ ਸਿਆਣਾ ਹੈ। ਮੇਰੀ ਤਾਂ ਹਜੇ ਉਮਰ ਬਹੁਤ ਨਿੱਕੀ ਹੈ। ਸੋ ਮੇਰਾ ਇੱਥੇ ਮਕਸਦ ਸਿਰਫ ਤੁਹਾਨੂੰ ਇਹੀ ਦੱਸਣਾ ਕਿ ਘੁੰਮਣਾ ਵੀ ਚਾਹੀਦਾ ਜ਼ਿੰਦਗੀ ਦੇ ਵਿੱਚ। ਮਾਨਸਿਕ ਇੱਕ ਪਰੇਸ਼ਾਨੀਆਂ ਰਹਿੰਦੀਆਂ ਨੇ, ਅੱਜ ਕੱਲ੍ਹ ਪ੍ਰਾਈਵੇਟ ਸਰਕਾਰੀ ਨੌਕਰੀਆਂ ਤੇ ਲੋਕ ਲੱਗੇ ਆ, ਰੁਝੇਵਿਆਂ ਦੇ ਵਿੱਚ ਬਿਜੀ ਰਹਿੰਦੇ। ਸੋ ਟਾਈਮ ਕੱਢ ਕੇ ਤੁਹਾਨੂੰ ਜ਼ਿੰਦਗੀ ਦੇ ਰੰਗ, ਅਲੱਗ-ਅਲੱਗ ਤਰ੍ਹਾਂ ਦੀ ਕੁਦਰਤ ਜ਼ਰੂਰ ਦੇਖਣ ਜਾਣਾ ਚਾਹੀਦਾ। ਕਿਵੇਂ ਦੇਖਣ ਜਾਣਾ ਚਾਹੀਦਾ, ਕਿੱਥੇ-ਕਿੱਥੇ ਜਾਣਾ ਚਾਹੀਦਾ, ਕਿਹੜੇ ਮਹੀਨੇ, ਮੈਂ ਉਹ ਕੁਝ ਕੁ ਗੱਲਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਿਆ ਕਰਾਂਗਾ। ਹਾਂ, ਇਹ ਤੋਂ ਹਟ ਕੇ ਕੁਝ ਵੱਖਰੇ ਟੌਪਿਕ ਮੈਂ ਜ਼ਰੂਰ ਇੱਕ ਅੱਜ ਦੀ ਯੂਥ ਲਈ ਕੁਝ ਗੱਲਾਂ ਕਰਿਆ ਕਰਾਂਗਾ ਤੁਹਾਡੇ ਨਾਲ। ਬਾਕੀ ਉਮੀਦ ਕਰਦਾ ਕਿ ਤੁਸੀਂ ਇਹ ਚੀਜ਼ਾਂ ਨੂੰ ਪਸੰਦ ਕਰੋਗੇ। ਬਾਕੀ ਦੂਸਰੀ ਗੱਲ, ਹੱਥ ਜੋੜ ਕੇ ਇੱਕ ਅਪੀਲ, ਬੇਨਤੀ, ਤੁਹਾਨੂੰ ਅਗਰ ਇਹ ਚੀਜ਼ਾਂ ਚੰਗੀਆਂ ਲੱਗਣਗੀਆਂ, ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਤੁਹਾਡੇ ਲਈ ਫਾਇਦੇਮੰਦ ਹੈ ਜਾਂ ਮੈਨੂੰ ਇਹ ਕੰਮ ਕਰਨਾ ਚਾਹੀਦਾ, ਤਾਂ ਮੈਨੂੰ ਹਾਂ ਪੱਖੀ ਸੁਝਾਅ ਜ਼ਰੂਰ ਦਿਓ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ, ਮਾਰਕੀਟ ਦੇ ਵਿੱਚ ਪਹਿਲਾਂ ਹੀ ਬਹੁਤ ਇਦਾਂ ਦੇ ਬਣਾ ਰਹੇ ਹੈ ਜਾਂ ਆਪਣਾ ਬਿਜ਼ਨਸ ਕਿਸੇ ਨੇ ਚਲਾ ਰੱਖਿਆ, ਤਾਂ ਕਿਰਪਾ ਕਰਕੇ ਫਿਰ ਵੀ ਮੈਨੂੰ ਜ਼ਰੂਰ ਦੱਸਿਓ। ਮੈਂ ਤੁਹਾਡੇ ਸਾਥ ਦੀ ਉਮੀਦ ਕਰਕੇ ਫੇਰ ਹੀ ਅੱਗੇ ਇਹਦੇ ਵਿੱਚ ਵਧਾਂਗਾ। ਇਹ ਅੱਜ ਇੱਕ ਮੇਰੀ ਪਹਿਲੀ ਵੀਡੀਓ ਹੈ ਜਿਹਦੇ ਰਾਹੀਂ ਮੈਂ ਤੁਹਾਡੇ ਹੀ ਸੁਝਾਅ ਲੈਣੇ ਤੇ ਫਿਰ ਇਸ ਤੋਂ ਬਾਅਦ ਆਪਾਂ ਸਟਾਰਟ ਕਰਾਂਗੇ ਜ਼ਿੰਦਗੀ ਦੇ ਕੁਝ ਸਫ਼ਰ। ਇਸ ਤੋਂ ਪਹਿਲਾਂ ਦੇ ਸਾਰੇ ਮੇਰੇ ਜ਼ਿੰਦਗੀ 'ਚ ਜੋ ਜੋ ਮੈਂ ਜਿੰਨੇ ਸਫ਼ਰ ਕੱਢੇ ਆ, ਜਿੰਨੇ ਮੈਂ ਟੂਰ ਜ਼ਿੰਦਗੀ ਦੇ ਵਿੱਚ ਕਰੇ ਆ, ਇਸ ਤੋਂ ਪਹਿਲਾਂ ਭਾਰਤ ਦੇ ਵੀ ਦੱਸਾਂਗਾ, ਭਾਰਤ ਤੋਂ ਬਾਹਰ ਦੇ ਵੀ ਦੱਸਾਂਗਾ। ਸੋ ਜੁੜੇ ਰਹੋ ਮੇਰੇ ਨਾਲ, ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। Travel with jattana ਦੇ ਨਾਮ ਤੇ ਮੈਂ ਤਿਆਰ ਕਰਿਆ। ਜਟਾਣਾ ਮੇਰਾ ਗੋਤ ਹੈ ਜੀ, ਮੇਰਾ ਸਰਨੇਮ ਹੈ, ਸੁਖਵਿੰਦਰ ਸਿੰਘ ਮੇਰਾ ਪੂਰਾ ਨਾਮ ਹੈ। ਉਮੀਦ ਕਰਦਾ ਸਾਰੇ ਜਣੇ ਜ਼ਰੂਰ ਸਾਥ ਬਖਸ਼ੋਗੇ। ਬਾਕੀ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਪ੍ਰਮਾਤਮਾ ਸਭ ਦਾ ਭਲਾ ਕਰੇ। ਸਤਿ ਸ੍ਰੀ ਅਕਾਲ ਜੀ।